1076 ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਜਾਤੀ ਪ੍ਰਮਾਣ ਪੱਤਰ। ਉਹ ਅੱਗੇ ਪੁੱਛੂਗਾ ਇਹਦੇ ਵਾਸਤੇ ਆਹਾ ਆਹਾ ਡਾਕੂਮੈਂਟ, ਤੁਸੀਂ ਕਹੋਗੇ ਹਾਂਜੀ ਮੇਰੇ ਕੋਲੇ ਹੈਗੇ ਨੇ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ 6 ਵਜੇ ਆਉਣਾ ਖੇਤੋਂ। ਉਹ ਕਹੋਗੇ 6:30 ਆ ਜਾਈਏ। ਜੇ ਤਾਂ ਉਸੇ ਦਿਨ ਹੀ ਕੰਮ ਬਣਦਾ ਹੋਇਆ ਉਸੇ ਦਿਨ ਹੀ, ਨਹੀਂ ਤਾਂ ਤੁਹਾਨੂੰ ਤੀਜੇ ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਲਓ ਜੀ।
ਮੈਂ ਆਪਣੇ ਬੱਚਿਆਂ ਦੀ ਕੁਝ ਬਰਥ ਸਰਟੀਫਿਕੇਟ ਦੀ ਕਰੈਕਸ਼ਨ ਕਰਵਾਉਣੀ ਸੀ। ਮੈਨੂੰ ਪਹਿਲਾਂ ਤਾਂ ਬਲੀਵ ਨਹੀਂ ਸੀ ਇਹ ਕਿਸ ਤਰ੍ਹਾਂ ਹੋ ਸਕਦਾ, ਕਿਉਂਕਿ ਪਹਿਲਾਂ ਅਸੀਂ ਜਦੋਂ ਡਾਕੂਮੈਂਟਸ ਬਣਵਾਉਂਦੇ ਸੀ ਤੇ ਕਈ ਵਾਰਾਂ ਸਾਨੂੰ ਖੱਜਲ ਖਰਾਬੀਆਂ ਹੁੰਦੀਆਂ ਸੀ। ਜਦੋਂ ਮੈਂ ਉਹਨਾਂ ਕੋਲ ਅਪਾਇੰਟਮੈਂਟ ਲਈ ਤਾਂ ਉਸੇ ਅਪਾਇੰਟਮੈਂਟ ਦੇ ਅਨੁਸਾਰ ਮੇਰੇ ਕੋਲ ਕਾਲ ਆਈ, ਤਾਂ ਬਿਲਕੁਲ ਕੋਈ ਮੈਨੂੰ ਖੱਜਲ ਨਹੀਂ ਹੋਣਾ ਪਿਆ, ਕੋਈ ਖਰਾਬ ਨਹੀਂ ਹੋਣਾ ਪਿਆ। ਜਦੋਂ ਦਾ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਫੋਨ ਦੇ ਉੱਤੇ ਕਿ ਅਸੀਂ ਆ ਰਹੇ ਹਾਂ, ਉਦੋਂ ਹੀ ਉਹ ਪੂਰੇ ਟਾਈਮ ਨਾਲ ਪਹੁੰਚ ਗਏ। ਇਹ ਜਿਹੜਾ ਘਰ ਘਰ ਜਿਹੜੀ ਸਹਾਇਕ ਯੋਜਨਾ, ਇਹਦੇ ਵਰਗਾ ਲਾਭ ਹੋਰ ਕਿਤੋਂ ਨਹੀਂ ਮਿਲ ਸਕਦਾ। ਤਾਂ ਸੱਚਮੁੱਚ ਤਹਿ ਦਿਲ ਤੋਂ ਮੈਂ ਸ਼ੁਕਰੀਆ ਅਦਾ ਕਰਦਾ ਸਾਡੇ ਪੰਜਾਬ ਸਰਕਾਰ ਦਾ।
ਸਭ ਤੋਂ ਵੱਡਾ ਇਹਦੇ ਵਿੱਚ ਬੈਨੀਫਿਟ ਇਹ ਹੋ ਰਿਹਾ ਕਿ ਬੰਦੇ ਦਾ ਸਮਾਂ, ਪੈਟਰੋਲ ਸਭ ਬਚਾਅ ਹੋ ਰਿਹਾ, ਘਰ ਉਹਨੂੰ ਬੈਠੇ ਸਹੂਲਤ ਮਿਲ ਰਹੀ ਆ। ਕਈ ਵਾਰੀ ਮੈਰਿਜ ਸਰਟੀਫਿਕੇਟ ਸਾਨੂੰ ਫੈਮਿਲੀ ਫੈਮਿਲੀ 'ਚ ਲੈ ਕੇ ਆਉਣੀਆਂ ਪੈਂਦੀਆਂ ਸੀਗੀਆਂ, ਉਹ ਹੁਣ ਘਰੇ ਬੈਠ ਕੇ ਹੀ ਆਪਣੇ ਬੈੱਡਰੂਮ 'ਚ, ਆਪਣੇ ਡਰਾਇੰਗ ਰੂਮ ਵਿੱਚ ਬੈਠ ਕੇ ਸਰਵਿਸ ਲੈ ਰਹੇ ਨੇ।